ਦਿਲ 'ਚ ਦਰਦ ਬਹੁਤ ਹੁੰਦੀ ਸੀ, ਪਰ ਉਸ ਪਰਮਾਤਮਾ ਨੂੰ ਪਤਾ ਕਿ ਮੇਰਾ ਪੁੱਤਰ ਸਿਰਫ ਕਲਾਕਾਰੀ ਕਰ ਰਿਹਾ, ਇਸ ਕਲਾ ਦੇ ਮਾਧਿਅਮ ਤੇ ਮੈਂ ਇਹਨੂੰ ਬੜਾ ਉੱਚਾ ਲੈ ਕੇ ਜਾਣਾ, ਤੇ ਉਹ ਕਿਰਦਾਰ ਮੈਂ ਕੀਤਾ ਔਰ ਰੱਬ ਨੇ ਹੱਥ ਦੇ ਕੇ ਉਹ ਕਿਰਦਾਰ ਕਰਵਾਇਆ। ਮੈਂ ਆਪ ਨਹੀਂ ਇਹ ਕਰ ਸਕਦਾ ਸੀ ਕਦੇ ਵੀ।
ਰੱਬ, ਖੁਦਾ, ਭਗਵਾਨ, ਇਹ ਸਭ ਝੂਠ ਹੈ, ਝੂਠ ਹੈ।
ਮੈਂ ਜੋ ਕੁਝ ਵੀ ਅੱਜ ਤੱਕ ਕੀਤਾ ਉਹ ਪਰਮਾਤਮਾ ਨੇ ਹੀ ਕਰਵਾਇਆ, ਗੁਰੂ ਘਰ ਨੇ ਕਰਵਾਇਆ, ਮੈਂ ਨਹੀਂ ਸੀ ਕਰ ਸਕਦਾ। ਖੁਦਾ ਤੂੰ ਇੰਨਾ ਮਿਹਰਬਾਨ ਵੀ ਹੋ ਸਕਦਾ, ਤੂੰ ਕਿੰਨਾ ਮਿਹਰਬਾਨ ਹੋ ਸਕਦਾ ਕਿ ਜਿਸ ਬੰਦੇ ਨੂੰ ਐਕਟਿੰਗ ਦੀ ਏ ਬੀ ਸੀ ਨਹੀਂ ਆਉਂਦੀ ਤੂੰ ਉਸ ਬੰਦੇ ਨੂੰ ਕਿੱਥੇ ਜਾ ਕੇ ਖੜਾ ਕਰਤਾ ਹੈ। ਇਹ ਮੈਂ ਅਲਫਾਜ਼ਾਂ 'ਚ ਬਿਆਨ ਧੀਏ ਨਹੀਂ ਕਰ ਸਕਦਾ। ਜਦ ਜਦ ਮੈਂ ਆਪਦੀ ਮਨਮਰਜ਼ੀ ਕੀਤੀ ਹੈ ਉਦੋਂ ਮੈਂ ਹਮੇਸ਼ਾ ਗਲਤ ਹੋਇਆ, ਮੈਨੂੰ ਰੱਬ ਨੇ ਸਜ਼ਾ ਦਿੱਤੀ ਹੈ। ਜਦ ਜਦ ਵੀ ਮੈਂ ਪਰਮਾਤਮਾ ਤੇ ਕਿਰਪਾ ਕੀਤੀ, ਛੱਡੀ ਹਰ ਗੱਲ, ਤਾਂ ਉਹ ਹਮੇਸ਼ਾ ਠੀਕ ਹੋਈ। ਕਿ ਐਡੀ ਵੱਡੀ ਹਿਸਟਰੀ ਤੇ ਐਡੀ ਵੱਡੀ ਇਹ ਗੱਲ ਬਣ ਜੂਗੀ ਕਿ ਸਾਰੀ ਦੀ ਸਾਰੀ ਫਿਲਮ ਜਿਹੜੀ ਹੈਗੀ ਹੈ ਉਹ ਮੇਰੇ ਮੋਢੇ ਤੇ ਆ ਕੇ ਖੜ੍ਹ ਜੂਗੀ ਔਰ ਬੀਬੀ ਰਜਨੀ ਦੇ ਮੋਢਿਆਂ ਤੇ ਆ ਕੇ ਰੂਪੀ ਦੇ ਖੜ੍ਹ ਜੂਗੀ। ਤਾਂ ਮੇਰਾ ਖਿਆਲ ਬਾਪ ਨੇ ਤੇ ਧੀ ਨੇ ਇੱਕ ਦੂਜੇ ਦੀ ਮਾਣ ਇੱਜ਼ਤ ਰੱਖਦੇ ਹੋਏ ਨਜ਼ਰ 'ਚ ਬਾ ਕਮਾਲ ਰੱਬ ਨੇ ਕੰਮ ਕਰਾਇਆ ਹੈ। ਦਿਲ ਮੇਰਾ ਬੜਾ ਕੋਮਲ ਹੈ, ਖੁਦਾ ਜਾਣਦਾ। ਬੰਦੇ ਨੂੰ ਇਹ ਲੱਗਦਾ ਸ਼ਾਇਦ ਮੈਂ ਬਹੁਤ ਸਖਤ ਹਾਂ, ਪਰ ਮੈਂ ਇੱਕ Disciplined ਬਾਪ ਹਾਂ ਆਪਣੇ ਪਰਿਵਾਰ ਦੇ ਵਿੱਚ ਵੀ।
ਸਤਿ ਸ਼੍ਰੀ ਅਕਾਲ ਜੀ। ਹੁਣੇ ਅਸੀਂ ਫਿਲਮ ਬੀਬੀ ਰਜਨੀ ਦੇਖ ਕੇ ਆਏ ਹਾਂ ਤੇ ਸਾਡੇ ਨਾਲ ਮੌਜੂਦ ਨੇ ਯੋਗਰਾਜ ਜੀ। ਸਤਿ ਸ਼੍ਰੀ ਅਕਾਲ ਜੀ।
Yograj Singh ਸੁਪੁੱਤਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਫਤਿਹ ਸਾਰੇ ਕਬੂਲ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਜਦੋਂ ਇੰਨੇ ਸਮੇਂ ਦੀ ਮਿਹਨਤ ਹਨਾ, ਇੰਨਾ ਵੱਡਾ ਪ੍ਰੋਜੈਕਟ ਕਰਨ ਤੋਂ ਬਾਅਦ ਅੱਜ ਉਸ ਨੂੰ ਪਰਦੇ ਤੇ ਦੇਖਿਆ ਤਾਂ ਕਿਵੇਂ ਦਾ ਲੱਗਿਆ?
ਮੇਰੀ ਅੱਖ 'ਚ ਹੰਝੂ ਸੀ ਔਰ ਮਨ ਬੜਾ ਭਰਿਆ ਹੋਇਆ ਸੀ ਕਿ ਮੈਂ ਉਸ ਪਰਮਾਤਮਾ ਦਾ, ਉਸ ਰੱਬ ਦਾ ਸ਼ੁਕਰਾਨਾ ਕਿਵੇਂ ਕਰਾਂ, ਕਿਸ ਅਲਫਾਜ਼ਾਂ ਨਾਲ ਕਰਾਂ ਕਿ ਅਕਾਲ ਪੁਰਖ ਦਾਤਾਰ ਪਿਤਾ ਤੂੰ ਇਹੋ ਜਿਹਾ ਨਵਾਜਤਾ ਹੈ ਆਪਣੇ ਪੁੱਤਰ ਨੂੰ ਤੇ ਸਾਰੀ ਫਿਲਮ ਨੂੰ, ਆਪ ਤੂੰ ਬੈਠ ਕੇ ਸਾਰਾ ਕੁਝ ਬਣਾਇਆ ਹੈ ਤੇ ਤੇਰਾ ਧੰਨਵਾਦ ਕਰਨ ਵਾਸਤੇ ਮੇਰੇ ਕੋਲ ਅਲਫਾਜ਼ ਹੈ ਨਹੀਂ। ਮੇਰਾ ਸਿਰ ਝੁਕਦਾ, ਗੁਰੂ ਘਰ ਦੇ ਵਿੱਚ ਸਿਰ ਝੁਕਦਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਮੂਹਰੇ ਸਿਰ ਝੁਕਦਾ, ਸ਼ਹੀਦਾਂ ਸਿੰਘਾਂ ਦੇ ਸਾਹਮਣੇ ਸਿਰ ਝੁਕਦਾ ਹੈ ਚਰਨਾਂ 'ਤੇ ਬਾਬਾ ਦੀਪ ਸਿੰਘ ਜੀ ਮਹਾਰਾਜ ਪਿਤਾ ਜੀ। ਸ਼ੁਕਰ ਹੈ, ਸ਼ੁਕਰ ਮਹਾਰਾਜ ਤੇਰਾ ਕੋਟਨ ਕੋਟ ਧੰਨਵਾਦ, ਜੁਗੋ ਜੁਗ ਧੰਨਵਾਦ। ਇਸ ਤੋਂ ਇਲਾਵਾ ਧੀਏ ਮੇਰੇ ਕੋਲ ਸ਼ਬਦ ਹੈ ਨਹੀਂ।
ਤਾਂ ਖੁਦ ਤੁਸੀਂ ਰੱਬ 'ਚ ਇੰਨਾ ਯਕੀਨ ਰੱਖਦੇ ਹੋ ਨਾ, ਫਿਰ ਇਹੋ ਜਿਹਾ ਕਿਰਦਾਰ ਨਿਭਾਉਣਾ ਕਿੰਨਾ ਕੁ ਮੁਸ਼ਕਿਲ ਰਿਹਾ?
ਕਈ ਵਾਰੀ ਮਨ ਇਸ ਗੱਲ ਦੇ ਵਿੱਚ ਫਸ ਜਾਂਦਾ ਕਿ ਕਿ ਕੀ ਕਰੀਏ, ਤੇ ਮੈਂ ਮਹਾਰਾਜ ਨੇ ਹਮੇਸ਼ਾ ਹੀ ਇਹ ਗੱਲ ਸੋਝੀ ਪਾਈ ਹੈ ਕਿ ਪੁੱਤਰ, ਤੂੰ ਹਰ ਗੱਲ ਨਾ ਮੇਰੇ ਤੋਂ ਪੁੱਛ ਕੇ ਕਰਿਆ ਕਰ। ਜਿਵੇਂ ਪਿਤਾ ਜੀ ਕਹਿੰਦੇ, ਗੁਰੂ ਘਰ ਤੋਂ ਪੁੱਛ ਕੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਪੁੱਛ ਕੇ, ਸ਼ਹੀਦਾਂ ਸਿੰਘਾਂ ਤੋਂ ਪੁੱਛ ਕੇ, ਬਾਬਾ ਦੀਪ ਸਿੰਘ ਤੋਂ ਪੁੱਛ ਕੇ ਕਿ ਮਹਾਰਾਜ ਆ ਮੈਂ ਕੀ ਕਰਨਾ ਚਾਹੀਦਾ। ਕੋਈ ਵੀ ਕੰਮ ਮੈਂ ਕੋਸ਼ਿਸ਼ ਕਰਦਾ, ਮੇਰਾ ਕੋਈ ਡਿਸੀਜਨ ਹੁੰਦਾ ਨਹੀਂ। ਸੋ ਸਾਰੇ ਡਿਸੀਜਨ ਰੱਬ ਦੇ ਨੇ, ਗੁਰੂ ਘਰ ਦੇ ਨੇ। ਇਹ ਡਿਸੀਜਨ ਵੀ ਗੁਰੂ ਘਰ ਦਾ ਸੀ ਤੇ ਮੈਨੂੰ ਨਹੀਂ ਸੀ ਪਤਾ ਕਿ ਮਹਾਰਾਜ ਨੇ ਮੈਨੂੰ ਇੱਦਾਂ ਨਵਾਜਣਾ। ਹਾਂ, ਦਿਲ 'ਚ ਦਰਦ ਬਹੁਤ ਹੁੰਦੀ ਸੀ, ਪਰ ਉਸ ਪਰਮਾਤਮਾ ਨੂੰ ਪਤਾ ਕਿ ਮੇਰਾ ਪੁੱਤਰ ਸਿਰਫ ਕਲਾਕਾਰੀ ਕਰ ਰਿਹਾ, ਇਸ ਕਲਾ ਦੇ ਮਾਧਿਅਮ ਤੇ ਮੈਂ ਇਹਨੂੰ ਬੜਾ ਉੱਚਾ ਲੈ ਕੇ ਜਾਣਾ, ਤੇ ਉਹ ਕਿਰਦਾਰ ਮੈਂ ਕੀਤਾ ਔਰ ਰੱਬ ਨੇ ਹੱਥ ਦੇ ਕੇ ਉਹ ਕਿਰਦਾਰ ਕਰਵਾਇਆ। ਮੈਂ ਆਪ ਨਹੀਂ ਇਹ ਕਰ ਸਕਦਾ ਸੀ ਕਦੇ ਵੀ। ਮੈਂ ਜੋ ਕੁਝ ਵੀ ਅੱਜ ਤੱਕ ਕੀਤਾ ਉਹ ਪਰਮਾਤਮਾ ਨੇ ਹੀ ਕਰਵਾਇਆ, ਗੁਰੂ ਘਰ ਨੇ ਕਰਵਾਇਆ, ਮੈਂ ਨਹੀਂ ਸੀ ਕਰ ਸਕਦਾ।
ਇੱਕ ਨਾ ਦੋ ਸਵਾਲ ਨੇ ਜੀ। ਇੱਕ ਤਾਂ ਕਿ ਜਦ ਇਹੋ ਜਿਹਾ ਕਿਰਦਾਰ ਨਿਭਾਉਣਾ ਹੈ ਨਾ, ਅਸੀਂ ਮਤਲਬ ਦੁਨੀ ਚੰਦ ਦੇ ਕਿਰਦਾਰ ਦਾ ਇੱਕ ਹੋਰ ਐਂਗਲ ਵੀ ਦੇਖਿਆ ਇਸ ਫਿਲਮ ਦੇ ਵਿੱਚ, ਅਤੇ ਇੱਕ ਜਦੋਂ ਉਹ ਬੋਲਦਾ ਨਾ, ਸੱਚੀ ਲੂੰ ਕੰਡੇ ਖੜ੍ਹੇ ਹੋ ਜਾਂਦੇ ਆ, ਸੱਚੀ ਡਰ ਲੱਗਦਾ ਕਿ ਹੁਣ ਕੀ ਕਰੂਗਾ, ਜਾਂ ਹਵਨ ਕਰਨ ਤੋਂ ਬਾਅਦ ਵੀ ਉੱਠਦਾ ਕਿ ਹੁਣ ਕੀ ਬੋਲੂਗਾ। ਤਾਂ ਇੰਨਾ ਮਤਲਬ ਆਪਣੇ ਕਿਰਦਾਰ 'ਚ ਖੁੱਭ ਕੇ ਉਹਨੂੰ ਨਿਭਾਉਣਾ, ਉਸ ਤੋਂ ਬਾਅਦ ਆਡੀਅੰਸ ਦੇ ਇਹੋ ਜਿਹੇ ਰਿਵਿਊਜ਼ ਹੋਣਾ, ਕਿਵੇਂ ਲੱਗਦਾ?
ਜਿਹੜੀ ਖੁਸ਼ੀ ਹੈ ਨਾ, ਉਹ ਤੋਂ ਡਰ ਲੱਗਦਾ ਹੈ, ਸਕਸੈਸ ਤੋਂ ਡਰ ਲੱਗਦਾ ਹੈ, ਲੋਕਾਂ ਦੀ ਵਾਹ ਵਾਹ ਤੋਂ ਡਰ ਲੱਗਦਾ ਹੈ। ਤੇ ਹਮੇਸ਼ਾ ਸਿਰ ਨੀਵਾਂ ਕਰ ਦਿੰਦਾ ਮੈਂ, ਮਹਾਰਾਜ ਇਹ ਤੂੰ ਹੀ ਕਰਾਉਣ ਵਾਲਾ, ਗੁਰੂ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੇ ਮੇਰਾ। ਮੈਂ ਸ਼ਾਇਦ Yograj Singh ਨੂੰ ਪਰਦੇ ਤੇ ਬਹੁਤ ਸਾਲ, ਤਰਵੰਜਾ ਸਾਲ ਦੇਖਦਾ ਰਿਹਾ ਔਰ ਰੱਬ ਨੇ ਬਹੁਤ ਕੁਝ ਦਿੱਤਾ ਕਲਾਕਾਰੀ ਦੇ ਥਰੂ, ਬੜਾ ਨਾਮ, ਬੜਾ ਸਤਿਕਾਰ। ਪਰ ਜਦ ਅੱਜ ਦੇਖਿਆ ਪਰਦੇ ਤੇ, ਤੇ ਮੈਨੂੰ ਐ ਲੱਗਿਆ ਕਿ ਖੁਦਾ ਤੂੰ ਇੰਨਾ ਮਿਹਰਬਾਨ ਵੀ ਹੋ ਸਕਦਾ, ਤੂੰ ਕਿੰਨਾ ਮਿਹਰਬਾਨ ਹੋ ਸਕਦਾ ਕਿ ਜਿਸ ਬੰਦੇ ਨੂੰ ਐਕਟਿੰਗ ਦੀ ਏ ਬੀ ਸੀ ਨਹੀਂ ਆਉਂਦੀ, ਤੂੰ ਉਸ ਬੰਦੇ ਨੂੰ ਕਿੱਥੇ ਲਿਜਾ ਕੇ ਖੜਾ ਕਰਤਾ। ਇਹ ਮੈਂ ਅਲਫਾਜ਼ਾਂ 'ਚ ਬਿਆਨ ਧੀਏ ਨਹੀਂ ਕਰ ਸਕਦਾ,
ਇੱਕ ਇੱਥੇ
ਦੱਸ ਨਹੀਂ ਸਕਦਾ ਮੈਂ ਕੀ ਕਰਾਂ।
ਇੱਕ ਬਾਪ ਦਾ ਰੋਲ ਵੀ ਹੈ ਨਾ, ਤਾਂ ਉਹ ਇੱਕ ਆਪਣੀ ਧੀ ਨੂੰ ਇਹੋ ਜਿਹੇ ਮੁੰਡੇ ਨਾਲ ਵਿਆਹ ਦੇਣਾ, ਉਸ ਉਸ ਸਮੇਂ ਕਿ ਇੱਕ ਆਪਣੀ ਸੱਚੀ ਧੀ ਨਾਲ ਕਨੈਕਟ ਕਰਨਾ, ਕਿਉਂਕਿ ਇੱਕ ਸੱਚੀ ਧੀ ਦੇ ਪਿਓ ਵੀ ਹੋ ਹੈ ਨਾ, ਤਾਂ ਉਹ ਭਾਵਨਾ ਕਿਵੇਂ ਰਹਿੰਦੀ ਹੈ?
ਮੇਰਾ ਖਿਆਲ ਕਿਤੇ ਨਾ ਕਿਤੇ ਮੈਨੂੰ ਇਹ ਲੱਗਦਾ ਕਿ ਮੈਂ ਕਦੇ ਐਕਟਿੰਗ ਕਰ ਹੀ ਨਹੀਂ ਪਾਇਆ। ਮੈਂ ਜੋ ਓਰੀਜਨਲੀ ਹਾਂ ਉਹੀ ਸਕਰੀਨ ਤੇ ਹਾਂ। ਕਦੇ ਗਲਿਸਰੀਨ ਪਾਉਣ ਦੀ ਲੋੜ ਨਹੀਂ ਪਈ ਉਸ ਡੈਪਥ ਜਾ ਕੇ ਸੀਕੁਐਂਸ, ਕਿਉਂਕਿ ਦਿਲ ਮੇਰਾ ਬੜਾ ਕੋਮਲ ਹੈ, ਖੁਦਾ ਜਾਣਦਾ। ਬੰਦੇ ਨੂੰ ਇਹ ਲੱਗਦਾ ਸ਼ਾਇਦ ਮੈਂ ਬਹੁਤ ਸਖਤ ਹਾਂ, ਪਰ ਮੈਂ ਇੱਕ ਡਿਸਪਲਿਨਡ ਬਾਪ ਹਾਂ ਆਪਣੇ ਪਰਿਵਾਰ ਦੇ ਵਿੱਚ ਵੀ, ਇੱਕ ਡਿਸਪਲਿਨਡ ਹਸਬੈਂਡ ਹਾਂ, ਇੱਕ ਡਿਸਪਲਿਨ ਬੇਟਾ ਔਰ ਇੱਕ ਡਿਸਪਲਿਨ ਦੋਸਤ ਹਾਂ।
ਮੈਂ ਉਸ ਚੀਜ਼ ਨੂੰ ਕਦੇ ਕੰਪਰੋਮਾਈਜ਼ ਨਹੀਂ ਕੀਤਾ ਆਪਣੇ ਅਸੂਲਾਂ ਦੇ ਨਾਲ, ਕਿਉਂਕਿ ਮੈਂ ਸਮਝਦਾ ਮੇਰੇ ਅਸੂਲ ਠੀਕ ਨੇ। ਪਰ ਹਾਂ, ਜਦ ਜਦ ਮੈਂ ਆਪਦੀ ਮਨਮਰਜ਼ੀ ਕੀਤੀ ਹੈ, ਉਦੋਂ ਮੈਂ ਹਮੇਸ਼ਾ ਗਲਤ ਹੋਇਆ, ਮੈਨੂੰ ਰੱਬ ਨੇ ਸਜ਼ਾ ਦਿੱਤੀ ਹੈ। ਜਦ ਜਦ ਵੀ ਮੈਂ ਪਰਮਾਤਮਾ ਤੇ ਕਿਰਪਾ ਕੀਤੀ, ਛੱਡੀ ਹਰ ਗੱਲ, ਤਾਂ ਉਹ ਹਮੇਸ਼ਾ ਠੀਕ ਹੋਈ। ਸੋ ਮੈਂ ਅੱਜ ਵੀ ਜਿੱਥੇ ਮਹਾਰਾਜ ਨੇ ਮੈਨੂੰ ਰੱਖਿਆ, ਮਹਾਰਾਜ ਹੋਰ ਬੁਲੰਦੀਆਂ ਤੇ ਪਹੁੰਚਾਵੇ, ਹੋਰ ਸੇਵਾ ਕਰਵਾਵੇ, ਪਰ ਮੈਨੂੰ ਡਰ ਬਹੁਤ ਲੱਗਦਾ ਇਸ ਸਕਸੈਸ ਤੋਂ, ਬਹੁਤ ਡਰ ਲੱਗਦਾ ਕਿ ਇਹ ਪਰਮਾਤਮਾ ਦੇਖੀ ਕਿਤੇ ਮੇਰੇ 'ਚ ਹੰਕਾਰ ਨਾ ਆ ਜੇ, ਮੈਂ ਕਦੇ ਕਿਸੇ ਦਿਲ ਨਾ ਦੁਖਾ ਬੈਠਾ, ਮੇਰੇ ਬੋਲ ਗੁੜ ਨਾਲੋਂ ਵੀ ਮਿੱਠੇ ਹੋ ਜਾਣ, ਮੇਰੀ ਨਜ਼ਰ ਸਵੱਲੀ ਹੋ ਜੇ। ਤੂੰ ਮੈਨੂੰ ਆਪਣਾ ਇਹੋ ਜਿਹਾ ਬੰਦਾ ਬਣਾ ਲੈ ਕਿ ਮੈਂ ਪਰਫੈਕਟ ਤਾਂ ਨਹੀਂ ਹੋ ਸਕਦਾ, ਪਰ ਇਹੋ ਜਿਹਾ ਬੰਦਾ ਬਣਾ ਲੈ ਕਿ ਲੋਕ ਕਹਿਣ ਕਿ ਹਾਂ, ਇਹ ਇਹ ਗੁਰੂ ਮਹਾਰਾਜ ਦਾ ਬੰਦਾ, ਇਹ ਰੱਬ ਦਾ ਬੰਦਾ। ਸੋ ਮੈਂ ਉਹ ਬੰਦਾ ਬਣਨ ਦੀ ਕੋਸ਼ਿਸ਼ ਕਰ ਰਿਹਾ, ਲੇਕਿਨ ਹਰ ਚੀਜ਼ ਜਿਹੜੀ ਦਿਲ 'ਚ ਮੇਰੇ ਹੈਗੀ ਉਹ ਮਹਾਰਾਜ ਪੂਰੀ ਕਰਦਾ। ਪਰ ਆਹ ਹੋ ਜਾਊਗਾ ਮੈਨੂੰ ਇਹ ਨਹੀਂ ਸੀ ਪਤਾ ਕਿ ਐਡੀ ਵੱਡੀ ਹਿਸਟਰੀ ਤੇ ਐਡੀ ਵੱਡੀ ਇਹ ਗੱਲ ਬਣ ਜੂਗੀ ਕਿ ਸਾਰੀ ਦੀ ਸਾਰੀ ਫਿਲਮ ਜਿਹੜੀ ਹੈਗੀ ਹੈ ਉਹ ਮੇਰੇ ਮੋਢਿਆਂ ਤੇ ਆ ਕੇ ਖੜ੍ਹ ਜੂਗੀ ਔਰ ਬੀਬੀ ਰਜਨੀ ਦੇ ਮੋਢਿਆਂ ਤੇ ਆ ਕੇ ਰੂਪੀ ਦੇ ਖੜ੍ਹ ਜੂਗੀ। ਤਾਂ ਮੇਰਾ ਖਿਆਲ ਬਾਪ ਨੇ ਤੇ ਧੀ ਨੇ ਇੱਕ ਦੂਜੇ ਦੀ ਮਾਣ ਇੱਜ਼ਤ ਰੱਖਦੇ ਹੋਏ ਨਜ਼ਰ 'ਚ ਬਾ ਕਮਾਲ ਰੱਬ ਨੇ ਕੰਮ ਕਰਾਇਆ ਹੈ।
ਜਿਵੇਂ ਰੱਬ 'ਚ ਤਾਂ ਤੁਸੀਂ ਵਿਸ਼ਵਾਸ ਕਰਦੇ ਹੀ ਹੋ ਨਾ, ਪਰ ਇੱਕ ਸਮਾਂ ਇਹੋ ਜਿਹਾ ਹੁੰਦਾ ਕਿ ਆਪਣਾ ਬਹੁਤ ਜ਼ਿਆਦਾ ਪੱਕਾ ਹੋ ਜਾਂਦਾ, ਉਹ ਕੋਈ ਹਿੱਸਾ ਜ਼ਿੰਦਗੀ ਦਾ।
ਮੈਂ ਧੀਏ ਧੀਏ ਰੱਬ ਤੇ ਵਿਸ਼ਵਾਸ ਆਪਾਂ ਕਰ ਨਹੀਂ ਸਕਦੇ, ਆਪਾਂ ਨਾਂ ਨਹੀਂ ਜਪ ਸਕਦੇ, ਆਪਾਂ ਕੁਛ ਨਹੀਂ ਕਰ ਸਕਦੇ, ਸਿਰਫ ਅਰਦਾਸ ਕਰ ਕਰ ਸਕਦੇ ਹਾਂ, ਮਹਾਰਾਜ ਤੂੰ ਆਪਦਾ ਨਾਂ ਜਪਾ ਲੈ, ਆਪਣੇ ਚਰਨਾਂ 'ਚ ਲਾ ਲੈ, ਆਪਣੇ ਪੁੱਤਰ ਨੂੰ ਨਿਵਾਜ ਲੈ। ਟੂ ਬੀ ਵੈਰੀ ਓਨੈਸਟ, ਆਪਾਂ ਨਹੀਂ ਕਰ ਸਕਦੇ। ਉਦੋਂ ਆਪਾਂ ਬਾਰ-ਬਾਰ ਅਰਦਾਸ ਕਰਾਂਗੇ, ਬਾਰ-ਬਾਰ ਪਿਤਾ ਨੂੰ ਆਖਾਂਗੇ ਨਾ, ਫਿਰ ਤੁਹਾਡੀ ਸੁਣ ਲੈਂਦਾ ਕਿ ਹਾਂ ਆ ਬਈ ਮੈਂ ਤੇਰੇ ਤੋਂ ਬੈਠ ਕੇ ਨਾਂ ਜਪਾਉਣਾ। ਮੈਂ ਮੈਂ ਕੋਸ਼ਿਸ਼ ਕਰ ਰਿਹਾ ਇੱਕ ਬੜਾ ਅੱਛਾ ਇਨਸਾਨ ਬਣਨ ਦੇ ਵਾਸਤੇ। ਮੈਂ ਕੋਸ਼ਿਸ਼ ਰੱਬ ਨੂੰ ਰੋਜ਼ ਅਰਦਾਸ ਕਰਦਾ ਕਿ ਮੈਨੂੰ ਇੱਕ ਐਸਾ ਇਨਸਾਨ ਬਣਾ, ਮੈਂ ਜਿੰਨਾ ਮਰਜ਼ੀ ਤੂੰ ਮੈਨੂੰ ਨਵਾਜ਼ ਦੇ ਇਸ ਦੁਨੀਆ ਦਾ ਬਾਦਸ਼ਾਹ ਵੀ ਬਣਾ ਦੇ, ਪਰ ਮੇਰੀ ਨਜ਼ਰ ਨੀਵੀਂ ਰਹਿਣੀ ਚਾਹੀਦੀ ਹੈ, ਮੈਂ ਤੇਰੇ ਚਰਨਾਂ ਦੀ ਧੂੜ ਬਣ ਕੇ ਰਹਿਣਾ ਚਾਹੁੰਦਾ। ਮੈਨੂੰ ਉਮੀਦ ਹੈ ਤੁਸੀਂ ਮੇਰੀ ਗੱਲ ਸਮਝ ਰਹੇ ਹੋਵੋਗੇ ਮੈਂ ਕੀ ਕਹਿਣਾ ਚਾਹੁੰਦਾ। ਸੋ ਮੈਂ ਇਸ ਤਰ੍ਹਾਂ ਦਾ ਆਪਣੇ ਆਪ ਨੂੰ ਨਿਵਾਜਣਾ ਚਾਹੁੰਦਾ। ਅੱਜ ਜੋ ਕੁਝ ਵੀ ਹੋਇਆ ਅੱਜ ਦੁਨੀਆ ਦੇ ਵਿੱਚ, ਔਰ ਇਹ ਫਿਲਮ ਜਦ ਚੱਲੇਗੀ ਬਹੁਤ ਕੁਝ ਹੋਊਗਾ, ਬਹੁਤ ਸਾਰੀਆਂ ਮਹਾਰਾਜ ਫਿਲਮਾਂ ਵੀ ਦੇਣਗੇ, ਪਰ ਜੋ ਕੁਝ ਵੀ ਗੁਰੂ ਕਰਾਊਗਾ, ਹੇ ਮਹਾਰਾਜ ਆਪਣੀ ਝੋਲੀ 'ਚ ਬਿਠਾ ਕੇ ਕਰਾਈ, ਮੈਨੂੰ ਕੁਝ ਨਹੀਂ ਆਉਂਦਾ।
ਬਹੁਤ ਬਹੁਤ ਸ਼ੁਭਕਾਮਨਾਵਾਂ ਸਰ ਫਿਲਮ ਲਈ।
ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਤਾਂ ਬੀਬੀ ਰਜਨੀ ਫਿਲਮ ਰਿਲੀਜ਼ ਹੋ ਚੁੱਕੀ ਹੈ ਅੱਜ ਤੋਂ, ਤੁਸੀਂ ਜ਼ਰੂਰ ਪਹੁੰਚੋ ਸਿਨੇਮਾ ਘਰਾਂ 'ਚ। ਇਹ ਸੀਗੇ ਸਾਡੇ ਨਾਲ Yograj Singh, ਜਿਨ੍ਹਾਂ ਬਾ- ਜਿਨ੍ਹਾਂ ਨਾਲ ਅਸੀਂ ਗੱਲ ਕੀਤੀ ਕਾਫੀ ਚੀਜ਼ਾਂ ਬਾਰੇ ਤੇ ਸਪੈਸ਼ਲੀ ਫਿਲਮ ਬਾਰੇ। ਧੰਨਵਾਦ।